ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਤੁਸੀਂ ਜਾਣਨ ਵਾਲੇ, ਰਹਿਮਤਾਂ ਦੇਣ ਵਾਲੇ, ਸਭ ਦਾ ਉਧਾਰ ਕਰਨ ਵਾਲੇ, ਅਪਾਰੋ। ਹਰੀਅੰ, ਹੇ ਮੇਰੇ ਵਾਹਿਗੁਰੂ ਜੀ, ਹਰੀਅੰਗ ਦਾ ਅਰਥ ਹੈ ਨਾਸ਼ ਕਰਨਾ, ਸਭ ਦੀ ਤਬਾਹੀ ਨਾਸ਼ ਵੀ ਤੁਸੀਂ ਕਰਨਾ ਹੈ। ਕਰੀਅੰ, ਤੇ ਜੇ ਨਾਸ਼ ਹੋ ਜਾਏਗਾ ਖੇਡ ਵਿਗੜ ਥੋੜਾ ਜਾਣੀ, ਤੁਸੀਂ ਫਿਰ ਬਣਾ ਦੇਣੀ ਹੈ। ਫਿਰ ਬੇਨਤੀ ਹੈ, ਹਰੀਅੰ ਕਰੀਅੰ ਨਿਰਨਾਮੇ, ਨਿਰਨਾਮੇ ਨਾਮ ਤੋਂ ਬਿਨਾ ਹੋ, ਕਿਹੜਾ ਤੁਹਾਡਾ ਨਾਮ ਹੈ? ਅਕਾਮੇ, ਐੜਾ ਗੇਤਰ ਲੱਗਾ, ਕਾਮੇ ਦਾ ਅਰਥ ਹੁੰਦਾ ਕਾਮਨਾ, ਕਾਮਨਾ ਸੀ ਪਹਿਨੇ ਕਾਮ, ਕੋਈ ਤੁਹਾਨੂੰ ਕਿਸੇ ਕਿਸਮ ਦਾ ਕੋਈ ਨਾਂ ਨਹੀਂ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਾਮਨਾ ਨਹੀਂ। ਫਿਰ ਬੇਨਤੀ, ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਅੱਗੇ ਹੈ ਭੁਜੰਗ, ਭੁਜੰਗ ਪ੍ਰਿਆਤ ਛੰਦ, ਇਹ ਸਤਿਗੁਰਾਂ ਨੇ ਸ਼ਬਦ ਵਰਤਿਆ। ਫਿਰ ਚਤਰ ਚੱਕਰ ਕਰਤਾ, ਉੱਥੇ ਸੀ ਚੱਕਰ ਚਿੰਨ, ਉਹ ਚੱਕਰ ਅਰਥ ਹੋਰ ਸਨ, ਉਹਦਾ ਅਰਥ ਸੀ ਗੋਲ। ਹਾਂਜੀ, ਤੁਹਾਡਾ ਮੈਂ ਉੱਥੇ ਪਹਿਲੇ ਦਿਨ ਅਰਥ ਕੀਤੇ ਸਨ ਚੱਕਰ ਚੇਨ ਅਰ ਵਰਨ ਜਾਤ ਅਰ ਪਾਤ ਨਹੀਂ ਜੀ। ਉੱਥੇ ਚੱਕਰ ਦਾ ਅਰਥ ਹੈ ਗੋਲਾਈ ਚ, ਜਿਹੜੀਆਂ ਸਾਡੀਆਂ ਆ ਹੱਥਾਂ ਦੀਆਂ ਬਰੀਕ ਲੀਕਾਂ ਨਹੀਂ ਗੋਲ ਗੋਲ ਘੁੰਮਦੀਆਂ, ਉਹ ਚੱਕਰ। ਇੱਥੇ ਇਹ ਚੱਕਰ ਦਾ ਅਰਥ ਹੈ ਦਿਸ਼ਾ, ਪਾਸਾ। ਚਤਰ ਚੱਕਰ ਕਰਤਾ, ਕਰਤਾ ਦਾ ਅਰਥ ਬਣਾਉਣ ਵਾਲਾ। ਇਹਦੇ ਲਫ਼ਜ਼ੀ ਅਰਥ ਇਹ ਨੇ ਕਿ ਮੇਰੇ ਪ੍ਰਭੂ ਜੀ ਚੌਵਾਂ ਕੁੰਟਾਂ ਦੇ ਜੀਵਾਂ ਨੂੰ ਪੈਦਾ ਕਰਨ ਵਾਲੇ ਤੁਸੀਂ ਹੋ। ਮੈਂ ਜੀਵਾਂ ਸ਼ਬਦ ਵਰਤੇ ਹੋਏ ਤਾਂ ਧਰਤੀ ਵੀ ਤੋਂ ਨਹੀਂ ਪੈਦਾ ਕੀਤੀ। ਹੋਰ ਸੌਖੇ ਕਰ ਲਈਏ, ਚਾਰੇ ਕੁੰਟਾਂ ਵਿੱਚ ਜੋ ਬਣਾਇਆ ਪੈਦਾ ਕੀਤਾ ਹੈ, ਇਹਦੇ ਪੈਦਾ ਕਰਤੇ ਤੁਸੀਂ ਹੋ। ਕਰਤਾ ਦਰ ਤੇ ਕ੍ਰੀਏਟਰ, ਬਣਾਉਣ ਵਾਲਾ। ਚਤਰ ਚੱਕਰ ਹਰਤਾ, ਤੇ ਖਰਤਾ ਦਾ ਲਫ਼ਜ਼ੀ ਅਰਥ ਹੁੰਦਾ ਨਾਸ਼ ਕਰਨ ਵਾਲਾ। ਜੇ ਚਾਰ ਚਫੇਰੇ ਸਭ ਕੁਝ ਤੁਸੀਂ ਬਣਾਇਆ ਤੇ ਚਾਰ ਚਫੇਰੇ ਜੋ ਕੁਝ ਬਣਿਆ ਹੋਇਆ ਇੱਕ ਦਿਨ ਲੈ ਵੀ ਤੁਸੀਂ ਕਰਨਾ ਹੈ, ਨਾਸ਼ ਵੀ ਤੁਸੀਂ ਕਰਨਾ ਹੈ। ਜਬ ਉਦਕਰਖ ਕਰਾ ਕਰਤਾਰਾ ਪਰਜਾ ਧਰਤਬ ਦੇ ਅਪਾਰਾ, ਜਬ ਆਕਰਖ ਕਰਤ ਹੋ ਕਬਹੂੰ ਤੁਮ ਮੈਂ ਮਿਲਤ ਦੇ ਦਰ ਸਭ। ਕਰਤਾ ਹਰਤਾ ਹੋਈ ਹੈ ਨਾ। ਇਸੇ ਕਰਕੇ ਗੁਰੂ ਜੀ ਨੇ ਜਿੱਥੇ ਹਿੰਦੂਇਜ਼ਮ ਦੇ ਵੱਖਰੇ ਵੱਖਰੇ ਨੇ, ਖਿਮਾ ਕਰੋ, ਇਸਲਾਮ ਵਿੱਚ ਵੀ ਵੱਖਰੇ ਵੱਖਰੇ ਇਹ ਜਿਹੜੇ ਨੇ ਫਰਿਸ਼ਤੇ ਨੇ। ਆ ਹਿੰਦੂਇਜ਼ਮ ਨੇ ਕਿਹਾ ਵਿਸ਼ਨੂੰ ਬ੍ਰਹਮ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਬਾਨ। ਮਹਾਰਾਜ ਕਹਿੰਦੇ ਨਹੀਂ ਨਹੀਂ, ਇਹ ਤਿੰਨ ਨਹੀਂ, ਜਿਵ ਤਿਸ ਭਾਵੈ ਜਿਹੜਾ ਚਤਰ ਚੱਕਰ ਕਰਤਾ ਉਹ ਹੀ ਬ੍ਰਹਮਾ ਹੈ, ਕਰਤਾ ਵਾਹਿਗੁਰੂ। ਜਿਵ ਤਿਸ ਭਾਵੈ ਤਿਮੈ ਚਲਾਵੈ, ਜਿਵ ਹੋਵੈ ਫੁਰਮਾਨ। ਗੁਰੂ ਜੀ ਕਹਿੰਦੇ ਚਾਰ ਚਫੇਰੇ ਬਣਾਉਣ ਵਾਲੇ ਵੀ ਤੁਸੀਂ ਤੇ ਚੁਗਿਰਦੇ ਦਾ ਖਾਤਮਾ ਕਰਨ ਵਾਲੇ ਵੀ ਤੁਸੀਂ। ਚਤਰ ਚੱਕਰ ਦਾਨੇ ਦਾਨ, ਚਾਰ ਚਫੇਰੇ ਸਭ ਜੀਵਾਂ ਨੂੰ ਦਾਨ ਦੇਣ ਵਾਲਾ ਤੂੰ ਹੈ, ਕੋਈ ਕਿਸੇ ਨੂੰ ਨਹੀਂ ਦਿੰਦਾ, ਕਿਉਂਕਿ ਦੱਦਾ ਦਾਤਾ ਏਕ ਹੈ, ਜਗਤ ਭਿਖਾਰੀ ਫਿਰਤ ਹੈ। ਇਹ ਚਾਰ ਚਫੇਰੇ ਜਿੰਨੇ ਮੰਗਤਿਆਂ ਨੂੰ ਦਾਤਾਂ ਦਿੰਦੇ ਹੋ ਤੁਸੀਂ ਦੇ ਰਹੇ ਹੋ, ਤੁਹਾਡੇ ਤੋਂ ਬਿਨਾਂ ਕਿਸੇ ਨੇ ਕੀ ਦੇਣਾ ਹੈ। ਮਹਾਰਾਜ ਕਹਿੰਦੇ ਨੇ ਕਿ ਭਾਈ ਸਿੱਖੋ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਜੀਵ ਜਿੱਤੇ ਜਲ ਮੈਂ ਥਲ ਮੈਂ, ਜਿੰਨੇ ਜੀਵ ਨੇ ਸਾਰਿਆਂ ਨੂੰ ਰੋਜ਼ੀ ਤਾਂ ਉਹੀ ਦੇ ਰਿਹਾ ਨਾ ਜੀ। ਹਜ਼ੂਰ ਫਰਮਾ ਰਹੇ ਨੇ ਚਤਰ ਚੱਕਰ ਜਾਨੇ, ਜੇ ਦਾਨ ਦਿੰਦੇ ਹੋ ਨਾ ਤੇ ਚਾਰ ਚਫੇਰੇ ਜਿੰਨੇ ਜੀਵ ਨੇ ਸਭ ਦੇ ਦਿਲ ਦੀ ਤੁਸੀਂ ਜਾਣਦੇ ਹੋ, ਸਭ ਦਾ ਪਤਾ ਵੀ ਕਿਹੜਾ ਬੰਦਾ ਕਿੱਥੇ ਖਲੋਤਾ, ਕੀ ਇਹਦੇ ਮਨ 'ਚ ਹੈ। ਜਿੰਨਾ ਮਰਜ਼ੀ ਬੰਦਾ ਉੱਤੋਂ ਪਰਦੇ ਪੁਰਦੇ ਪਾਈ ਜਾਏ, ਮੈਂ ਕਹਿੰਦਾ ਉਹ ਕਿੰਨਾ ਕਿਰਪਾਲੂ ਹੈ। ਬੰਦੇ ਨੂੰ ਬੰਦੇ ਦੇ ਔਗਣ ਪਤਾ ਲੱਗ ਜਾਣ ਤੇ ਥਾਂ ਥਾਂ ਤੇ ਭੰਡਦਾ ਹੈ। ਆ ਗੁਰੂ ਕੋਲ ਆਈਦਾ, ਇਹਨੂੰ ਸਭ ਨੂੰ ਸਭ ਨੂੰ ਸਭ ਦਾ ਪਤਾ ਕਿਹੜਾ ਕਿਹੜਾ ਬੰਦਾ ਕਿਵੇਂ ਆ ਰਿਹਾ। ਉਹ ਕਿਸੇ ਚੌਰ ਕਰਨ ਵਾਲੇ ਨੂੰ ਵੀ ਦੱਸਦਾ ਜਿਹੜਾ ਮੱਥਾ ਟੇਕਦਾ ਬੜਾ ਕਪਟੀ ਆ। ਨਹੀਂ, ਉਹ ਇੰਨਾ ਦਿਆਲੂ ਹੈ, ਸਭ ਬਾਰੇ ਜਾਣਦਾ, ਪਰ ਜਾਣ ਕੇ ਵੀ ਦਈ ਜਾਂਦਾ ਜੀ। ਓਏ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਅਕਿਰਤ ਘਣਾਂ ਨੂੰ ਪਾਲਦਾ। ਸੱਚੀ ਜੀ, ਅਕਿਰਤ ਘਣ ਨੂੰ ਕੌਣ ਪਾਲਦਾ? ਅਕਿਰਤ ਘਣ ਕਹਿੰਦੇ ਆ ਵੀ ਅਕਿਰਤ ਘਣ ਸਭ ਤੋਂ ਮਾੜਾ। ਵਾਹਿਗੁਰੂ ਕਿੰਨਾ ਦਿਆਲੂ ਹੈ, ਅਕਿਰਤ ਘਣਾਂ ਨੂੰ ਵੀ ਪਾਲੀ ਜਾ ਰਿਹਾ ਹੈ। ਹਜ਼ੂਰ ਨੇ ਕਿਹਾ ਨਾ, ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਮੂਰਖ ਖਾਹੀ ਖਾਏ, ਫਿਰ ਵੀ ਦਈ ਜਾਂਦੇ, ਮੁੱਕਰ ਜਾਂਦੇ ਨੇ। ਇੱਥੇ ਮਹਾਰਾਜ ਕਹਿੰਦੇ ਸਭ ਨੂੰ ਜਾਣਦਾ। ਅੱਗੇ ਚਤਰ ਚੱਕਰ ਵਰਤੀ, ਇੱਥੇ ਵਰਤੀ ਦਾ ਅਰਥ ਕਰਾਂਗੇ ਜੀ ਮੌਜੂਦ ਰਹਿਣ ਵਾਲਾ। ਚਾਰ ਕੁੰਟਾਂ ਵਿੱਚ ਚਾਰੇ ਪਾਸੇ, ਮੈਂ ਅੱਗੇ ਅਰਥ ਕਰ ਦਿੱਤੇ ਚਤਰ ਚੱਕਰ ਦੇ ਸਿੱਧੇ। ਪਹਿਲੇ ਚਤਰ ਦਾ ਅਰਥ ਕੀਤਾ ਚਾਰ, ਚੱਕਰ ਦਾ ਅਰਥ ਕੀਤਾ ਦਿਸ਼ਾਵਾਂ। ਸਿੱਧੇ ਅਰਥ ਮੈਂ ਕਰੀ ਜਾ ਰਿਹਾ, ਚਾਰੇ ਦਿਸ਼ਾਵਾਂ ਵਰਤਨ ਵਾਲਾ ਤੁਸੀਂ ਹੋ। ਚਤਰ ਚੱਕਰ ਭਰਤੀ, ਭਰਤੀ ਦਾ ਅਰਥ ਹੈ ਪਾਲਣਾ ਕਰਨ ਵਾਲਾ। ਚਾਰ ਚਫੇਰੇ ਜਿੰਨੇ ਜੀਵ ਨੇ ਸਭ ਦੀ ਇਹਨਾਂ ਨੂੰ ਭਰਨ ਵਾਲੇ ਤੁਸੀਂ ਹੋ। ਚਤਰ ਚੱਕਰ ਪਾਲੇ, ਹੇ ਮੇਰੇ ਵਾਹਿਗੁਰੂ ਜੀ, ਚਾਰ ਚਫੇਰੇ ਜਿੰਨੇ ਜੀਵ ਨੇ ਸਭ ਦੀ ਰੱਖਿਆ ਕਰਨ ਵਾਲੇ ਤੁਸੀਂ, ਪਾਲਣ ਵਾਲੇ ਤੁਸੀਂ ਹੋ। ਚਤਰ ਚੱਕਰ ਕਾਲੇ, ਚਾਰ ਚਫੇਰੇ ਜਦੋਂ ਖਾਤਮਾ ਹੋਣਾ, ਇਹ ਖਾਤਮਾ ਵੀ ਤੁਸੀਂ ਕਰਨ ਵਾਲੇ ਹੋ। ਚਤਰ ਚੱਕਰ ਪਾਸੇ, ਪਾਸੇ ਦਾ ਅਰਥ ਹੁੰਦਾ ਵੱਲ, ਤਰਫ। ਆਪਾਂ ਪੰਜਾਬੀ ਕਹਿੰਦੇ ਐਸ ਪਾਸੇ ਆ ਜਾ, ਉਸ ਪਾਸੇ ਹੋ ਜਾ, ਇਹ ਉਹ ਹੈ ਤਰਫ। ਚਤਰ ਚੱਕਰ ਪਾਸੇ, ਕਿਹੜੀ ਥਾਂ ਹੋਏ ਜਿੱਥੇ ਇਹ ਪ੍ਰਮਾਤਮਾ ਨਾ ਹੋਵੇ? ਹਜ਼ੂਰ ਕਹਿੰਦੇ ਚਾਰ ਚਫੇਰੇ ਤੁਸੀਂ ਹੋ। ਇਹੀ ਗੱਲ ਬਾਬਾ ਜੀ ਨੇ ਕਹੀ ਸੀ ਜੀਵਨ ਨੂੰ, ਉਹਨੇ ਲੱਤ ਚਾ ਮਾਰੀ, ਉਂਝ ਸੱਚ ਇਹ ਵੇ ਮੱਕਾ ਘੁੰਮਿਆ। ਹਾਂ, ਜੇ ਕਿਸੇ ਨੂੰ ਸ਼ੌਂਕ ਹੈ, ਤੁਹਾਡੇ ਇੱਥੇ ਉਦਾਂ ਲਾਈਆਂ ਸਨ ਕਿਤਾਬਾਂ, ਇੱਕ ਕਿਤਾਬ ਹੈ, ਜ਼ਰੂਰ ਪੜ੍ਹਿਓ, ਉਹਦਾ ਨਾਮ ਹੈ ਗੁਰੂ ਨਾਨਕ ਦੀ ਬਗਦਾਦ ਫੇਰੀ। ਉਹ ਚਸ਼ਮਦੀਦ ਗਵਾਹ ਕਹਿੰਦਾ ਸਾਡੇ ਸਾਹਮਣੇ ਘੁੰਮਿਆ ਸੀ। ਇਹ ਕਿਤਾਬ ਕਿਸੇ ਆਮ ਰਾਈਟਰ ਨਹੀਂ, ਮੁਸਲਮਾਨ ਨੇ ਲਿਖੀ। ਮੈਂ ਫਿਰ ਬੇਨਤੀ ਕਰਾਂਗਾ ਕਿ ਕਿਹੜੀ ਥਾਂ ਜਿੱਥੇ ਜੀਵਨ ਨੇ ਲੱਤ ਮਾਰੀ, ਤੂੰ ਰੱਬ ਦੇ ਘਰ ਵੱਲ ਲੱਤਾਂ ਕਰਕੇ ਪਿਆ। ਹਜ਼ੂਰ ਨੇ ਕਿਹਾ ਜਿੱਧਰ ਨਹੀਂ ਰੱਬ ਦਾ ਘਰ ਉਧਰ ਲੱਤਾਂ ਕਰ ਦੇ। ਗੁਰਮਤਿ ਜਿਹੜੀ ਉਹ ਕਹਿੰਦੀ ਚਾਰ ਚੁਫੇਰੇ ਹਰ ਪਾਸੇ ਹੈ। ਹਜ਼ੂਰ ਕਹਿ ਰਹੇ ਨੇ ਚਤਰ ਚੱਕਰ ਪਾਸੇ ਚਤਰ ਚੱਕਰ ਵਾਸੇ, ਸਾਰੀਆਂ ਥਾਵਾਂ ਹਰ ਪਾਸੇ ਤੁਸੀਂ ਹਰ ਥਾਂ ਵਿੱਚ ਤੁਸੀਂ ਵਸਦੇ ਹੋ। ਅੱਗੇ ਜੀ ਸਾਰਿਆਂ 'ਚ ਵਸਦੇ ਆ। ਹਾਂ, ਸਗਲ ਬਨਸਪਤ ਮਾਹੇ ਬਸੰਤਰ ਸਗਲ ਦੂਧ ਮੈਂ ਘੀਆ। ਲੱਕੜ ਭਾਵੇਂ ਕੈਨੇਡਾ ਚੋਂ ਲੈ ਜਾਓ, ਇੱਥੋਂ ਚੀਲ ਲੈ ਜਾਓ ਆਪਣੀ, ਉੱਥੇ ਕਿੱਕਰ ਜਾਂ ਟਾਹਲੀ ਵਾਲਿਓ, ਅੱਗ ਤਾਂ ਇੱਕੋ ਜਿਹੀ ਨਿਕਲਣੀ ਹੈ। ਲੱਕੜ 'ਚ ਅੱਗ ਅੱਗ ਦੋ ਨਹੀਂ ਨਿਕਲਣੀਆਂ। ਕੱਲ ਵੀ ਮੈਂ ਬੇਨਤੀ ਸ਼ਾਇਦ ਇੱਥੇ ਦਿਨੇ ਕੀਤੀ ਸੀ, ਗਾਵਾਂ ਦੇ ਰੰਗ ਵੱਖਰੇ ਨੇ, ਦੁੱਧ ਥੋੜਾ ਵੱਖਰਾ ਹੈ। ਗਾਵਾਂ ਕਾਲੀਆਂ ਪੀਲੀਆਂ, ਭਾਈ ਸਾਹਿਬ ਨੇ ਕਿਹਾ ਗਾਈ ਰੰਗ ਬਰੰਗ ਬਹੁਤ ਦੁੱਧ ਉੱਜਲ ਵਰਨਾ। ਰੰਗੀਆਂ ਬਰੰਗੀਆਂ ਗਾਵਾਂ ਥੋੜਾ। ਇੱਥੇ ਦਾ ਬੰਦਾ ਕਹੇ ਜੀ ਅੱਜ ਮੈਂ ਲਾਲ ਗਾਂ ਦਾ ਦੁੱਧ ਪੀਣਾ, ਲਾਲ ਦੁੱਧ, ਉਹ ਕਹਿੰਦਾ ਚਮੜੀ ਸਕਿਨ ਡੱਬੀ ਖੜੱਬੀ ਹੋ ਸਕਦੀ, ਦੁੱਧ ਡੱਬਾ ਖੜੱਬਾ ਨਹੀਂ ਹੋਣਾ। ਇਹ ਬਾਹਰ ਦਾ ਢਾਂਚਾ ਇਹੋ ਜਿਹਾ ਹੈ। ਗੁਰੂ ਜੀ ਕਹਿ ਰਿਹਾ ਚਾਰ ਚੁਫੇਰੇ ਤੁਹਾਡਾ ਵਾਸਾ ਹੈ। ਚਤਰ ਚੱਕਰ ਮਾਨਿਐ, ਚਾਰ ਚੁਫੇਰੇ ਤੈਨੂੰ ਮੰਨਿਆ ਜਾਂਦਾ ਹੈ। ਹਰ ਮੰਨਣ ਮੰਨਣ ਦੇ ਤਰੀਕੇ ਵੱਖਰੇ ਆ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਦਿਉਰਾ ਮਸੀਤ ਸੋਈ ਪੂਜਾ ਨਵਾਜ ਹੋਈ, ਮਾਨਸ ਸਭੈ ਏਕ ਪੈ ਅਨੇਕ ਕੋ ਪ੍ਰਭਾਵ ਹੈ। ਪਰ ਮੰਨਿਆ ਤਾਂ ਤੈਨੂੰ ਹੀ ਜਾਂਦਾ ਹੈ ਨਾ। ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਚਤਰ ਚੱਕਰ ਦਾਨਿਐ, ਚਾਰ ਚੁਫੇਰੇ ਦਾਨ ਦੇਣ ਵਾਲੇ, ਰਿਜ਼ਕ ਦੇਣ ਵਾਲੇ ਤੁਸੀਂ ਹੋ। ਇੱਕ ਛੰਦ ਸਿਰਫ ਹੋਰ ਕਰਾਂਗੇ ਜੀ ਅੱਗੇ। ਅੱਗੇ ਮਹਾਰਾਜ ਕਹਿੰਦੇ ਨਾ ਸੱਤਰ ਹੈ ਨਾ ਮਿੱਤਰ ਹੈ, ਇਹ ਚਾਚਰੀ ਛੰਦ ਹੈ। ਨਾ ਸੱਤਰ ਹੈ ਨਾ ਮਿੱਤਰ ਹੈ, ਨਾ ਭਰਮੰਗ ਨਾ ਪਿੱਤਰ ਹੈ, ਨਾ ਕਰਮੰਗ ਨਾ ਕਾਏ, ਅਜਨਮੰਗ ਅਜਾਏ। ਜੇ ਛੰਦ ਦੀ ਚਾਲ ਦੇਖੋ ਨਾ ਸੱਤਰ ਇਕੱਠਾ ਹੋਣਾ ਹੈ, ਕਿਉਂਕਿ ਅਜਨਮੰਗ ਆ ਗਿਆ। ਇੱਥੇ ਫਿਰ ਮੈਂ ਅਰਜ਼ ਕਰਾਂਗਾ ਨਾ ਸੱਤਰ ਹੈ, ਸੱਤਰ ਦਰ ਤੇ ਸ਼ਤਰੂ ਦੁਸ਼ਮਣ, ਵਾਹਿਗੁਰੂ ਤੇਰਾ ਕੋਈ ਵੈਰੀ ਨਹੀਂ। ਉਹਦੇ ਨਾਲ ਵੈਰ ਬਰਾਬਰ ਦਾ ਕਮਾਊਗਾ ਨਾ। ਹਾਂ, ਇੱਕ ਦੋ ਬੰਦਾ ਯਤਨ ਕੀਤਾ, ਹਰਨਾਕਸ਼ ਬਣਿਆ, ਉਹਨੇ ਬਰਾਬਰਤਾ ਕੀਤੀ, ਸੱਚੀ ਮੁੱਚੀ ਉਹਦਾ ਨਾਲ ਕੋਈ ਵੈਰ ਨਹੀਂ ਕਮਾ ਸਕਦਾ। ਨਾ ਮਿੱਤਰ ਹੈ, ਸੱਚੀ ਤੇਰਾ ਮਿੱਤਰ ਵੀ ਕੋਈ ਨਹੀਂ। ਆਪਾਂ ਤੇ ਕਹਾਂਗੇ ਗੁਰੂ ਰੱਬ ਸਭ ਦਾ ਮਿੱਤਰ, ਮਿੱਤਰਤਾ ਵੀ ਬਰਾਬਰ ਦਾ ਚਾਹੀਦਾ ਨਾ। ਇਹਦਾ ਭਾਵ ਇਹ ਵੀ ਨਾ ਤੇਰੇ ਕੋਈ ਬਰਾਬਰ ਹੋ ਕੇ ਦੁਸ਼ਮਣੀ ਕਮਾ ਸਕਦਾ ਹੈ, ਨਾ ਤੇਰੇ ਬਰਾਬਰ ਹੋ ਕੇ ਕੋਈ ਮਿੱਤਰਤਾ ਕਮਾ ਸਕਦਾ। ਤੁਸੀਂ ਉੱਚੇ ਹੋ। ਨਾ ਸੱਤਰ ਹੈ ਨਾ ਮਿੱਤਰ ਹੈ ਨਾ ਭਰਮੰ।
ਤੁਸੀਂ ਭਟਕਣਾ ਭੁਲੇਖੇ ਤੋਂ ਦੂਰ ਹੋ, ਤੁਹਾਨੂੰ ਕੋਈ ਭਟਕਣਾ ਨਹੀਂ, ਕੋਈ ਸੱਚੀ ਮੁੱਚੀ ਕੋਈ ਭੁਲੇਖਾ ਨਹੀਂ। ਅੱਗੇ ਨਾ ਭਿੱਤਰੈ, ਉਂਝ ਵੈਸੇ ਭੀਤ ਦਾ ਲਫ਼ਜ਼ੀ ਅਰਥ ਕੰਧ ਹੁੰਦਾ ਜੀ। ਹਾਂਜੀ, ਇੱਥੇ ਭਿੱਤਰੈ ਦਾ ਅਰਥ ਕੀਤਾ ਜਾਏਗਾ ਦੁਚਿੱਤਾਪਣ। ਪਾਰ ਬ੍ਰਹਮ ਪਰਮੇਸ਼ਵਰ ਜੀ, ਤੁਹਾਡੇ ਅੰਦਰ ਕੋਈ ਭ੍ਰਾਂਤੀ ਭਾਵ ਕਹਿੰਦੇ ਇੱਕ ਸ਼ਬਦ, ਕੋਈ ਦੁਚਿੱਤਾਪਨ ਨਹੀਂ, ਕੋਈ ਵਾਹਿਗੁਰੂ ਦੇ ਅੰਦਰ ਭ੍ਰਾਂਤੀ ਨਹੀਂ ਹੈਗੀ। ਮਹਾਰਾਜ ਕਹਿੰਦਾ ਸਤਰੈ ਨਾ ਮਿੱਤਰੈ ਨਾ ਭਰਮੰ ਨਾ ਪਿਤਰੈ ਨਾ ਕਰਮੰ ਨਾ ਕਾਏ ਅਜਨਮੰ ਨਾ ਕਰਮੰ। ਤੁਹਾਨੂੰ ਕਿਸੇ ਕੰਮ ਦੀ ਲੋੜ ਨਹੀਂ, ਕਰਮਾਂ ਤੋਂ ਰਹਿਤ ਹੋ, ਨਾਲੇ ਤੁਸੀਂ ਕਰਮਾਂ ਦੇ ਅਧੀਨ ਥੋੜੋ ਹੋ। ਇਹ ਕਰਮ ਤਾਂ ਸਾਡੇ ਲਈ ਨੇ। ਇੱਥੋਂ ਤੱਕ ਗੁਰਮੁਖੋ ਬੰਦਗੀ ਵਾਲੇ ਉੱਤੇ ਵੀ ਕਰਮ ਨਹੀਂ ਢੁਕਦੇ ਹੁੰਦੇ, ਆਪਾਂ ਕਰਮਾਂ ਅਧੀਨ ਖਾਂ। ਜਨਮ ਮਰਨ ਦੂਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਕਰਮ ਹੀ ਜਨਮ ਦਿੰਦਾ, ਕਰਮ ਹੀ ਮੌਤ ਦਿੰਦਾ। ਕਰਮ ਵੱਡਾ ਕਿ ਕਿਰਪਾ ਵੱਡੀ? ਮੈਂ ਇੱਕ ਬੇਨਤੀ ਕਰਾਂ ਗੁਰਮੁਖੋ, ਤਿੰਨ ਤਰ੍ਹਾਂ ਦੇ ਕਰਮ ਨੇ ਜੀ। ਇਸ ਪਰਾਲਬਧ ਪਰਾਲਬਧ ਕਰਮ, ਸੰਚਿਤ ਕਰਮ ਤੇ ਕਿਰਿਆਮਾਨ ਕਰਮ। ਇਹਨੇ ਥੋੜੇ ਅਰਥ ਇਉਂ ਕਰ ਲਈਏ, ਜਿਹੜਾ ਹੁਣ ਆਪਾਂ ਕਥਾ ਕਰ ਰਹੇ ਹਾਂ, ਮੈਂ ਬੋਲ ਰਿਹਾ, ਇਹ ਕਿਰਿਆਮਾਨ ਕਰਮ ਹੈ। ਆਪ ਜੀ ਸੁਣ ਰਹੇ ਹੋ, ਇਹ ਕਿਰਿਆਮਾਨ ਹੈ। ਜਦੋਂ ਇਹ ਤੋਂ ਹੁਣ ਮੈਂ ਜਿਹੜਾ ਬੋਲ ਚੁੱਕਾ ਨਾ ਵੀ ਕਿਰਿਆਮਾਨ ਕਰਮ ਹੈ, ਉਹ ਸੰਚਿਤ ਹੋ ਗਿਆ। ਫਿਰ ਅਰਜਨ ਨੂੰ ਸੌਖਾ ਹੋਰ ਸੌਖਾ ਸਮਝੀਏ। ਹੁਣ ਮੰਨ ਲਓ ਅਸੀਂ ਗੁਰਦੁਆਰੇ ਕਥਾ ਕੀਰਤਨ ਸੁਣ ਰਹੇ ਹਾਂ, ਬੈਠੇ ਹਾਂ, ਕਿਰਿਆਮਾਨ ਹੈ। ਜਦੋਂ ਇਸ ਦਰਵਾਜ਼ੇ ਤੋਂ ਬਾਹਰ ਜਾਣਾ, ਇਹ ਸੰਚਿਤ ਹੋ ਗਿਆ। ਇਹ ਹੀ ਸੰਚਿਤ ਜਿਹੜਾ ਪਰਾਲਬਧ ਬਣ ਜਾਂਦਾ ਹੈ। ਇਹ ਕੀਤਾ ਹੋਇਆ ਕਰਮ ਜਿਹੜਾ ਸੰਚਿਤ ਹੋਇਆ, ਜ਼ਿੰਦਗੀ 'ਚ ਕਿਤੇ ਧੋਖਾ ਮਿਲਣ ਲੱਗੇ, ਇਹ ਪਰਾਲਬਧ ਬਣ ਕੇ ਬੰਦੇ ਨੂੰ ਬਚਾ ਜਾਂਦਾ ਹੈ। ਇਸ ਤਰ੍ਹਾਂ ਹੀ ਕਰਮ ਚੱਲਦੇ ਨੇ ਜੀ। ਫਿਰ ਅਰਜੇ ਦਾ ਆਪਾਂ ਕਹਿੰਦੇ ਪੂਰ ਕਿ ਚੰਗਾ ਕਰਮ ਅੱਗੇ ਆ ਗਿਆ, ਉਹ ਬਚ ਗਏ, ਉਹ ਪਰਾਲਬਧ ਬਣਿਆ। ਕਿਤੇ ਚੰਗਾ ਕਿਵੇਂ ਆ ਗਿਆ? ਕਿਉਂਕਿ ਕਿਰਿਆਮਾਨ ਸੰਚਿਤ ਬਣਦਾ, ਸੰਚਿਤ ਪਰਾਲਬਧ ਬਣਦਾ ਹੈ। ਪਰਾਲਬਧ ਚੰਗਾ ਹੋਵੇ ਤੇ ਕਿਰਿਆਮਾਨ ਫਿਰ ਚੰਗਾ ਬਣ ਜਾਂਦਾ। ਇਉਂ ਵ੍ਰਿਤ ਚੱਲਦਾ ਜੀ ਇਹਦਾ। ਇੱਥੇ ਹਜ਼ੂਰ ਕਹਿੰਦੇ ਤੇਰੇ ਲਈ ਕੁਝ ਨਹੀਂ, ਤੁਸੀਂ ਕੋਈ ਸੰਚਿਤ ਨਹੀਂ, ਕੋਈ ਪਰਾਲਬਧ ਨਹੀਂ, ਕਿਰਿਆਮਾਨ ਕੋਈ ਕਰਮ ਨਹੀਂ। ਅੱਗੇ ਗੁਰੂ ਜੀ ਕਹਿੰਦੇ ਨਾ ਕਾਏ। ਇੱਥੇ ਕਾਏ ਕਾਏ ਨਹੀਂ, ਅਰਥ ਹੋਰ ਹੋ ਜਾਣਗੇ। ਕਾਏ ਕਾਇਆ, ਤੁਹਾਡੀ ਕੋਈ ਕਾਇਆ ਨਹੀਂ, ਕੋਈ ਸਰੀਰ ਨਹੀਂ। ਅੱਗੇ ਹੈ ਅਜਨਮੰ, ਤੁਸੀਂ ਜਨਮ ਤੋਂ ਰਹਿਤ ਹੋ। ਤੇ ਅਗਲਾ ਸ਼ਬਦ ਹੈ ਅਜਾਏ। ਜਾਏ ਦਾ ਲਫ਼ਜ਼ੀ ਅਰਥ ਹੁੰਦਾ ਜਾਣਾ ਤੇ ਜਾਏ ਦਾ ਅਰਥ ਹੁੰਦਾ ਜੰਮਣਾ। ਜਾਏ ਦਾ ਅਰਥ ਇਸਤਰੀ ਵੀ ਹੁੰਦਾ ਜੀ। ਇਹਦਾ ਅਰਥ ਹੋ ਗਿਆ ਅਜਾਏ। ਵਾਹਿਗੁਰੂ ਜੀ ਤੁਸੀਂ ਕਿਹੜੇ ਇਸਤਰੀ ਲਈ ਪੈਦਾ ਹੋਏ ਜਿਹੜੇ ਕਰਮਾਂ ਦੇ ਬੱਧੇ ਆਏ ਹੋ? ਕਰਮ ਤਾਂ ਜੰਮਣ ਮਰਨ ਵਾਲਿਆਂ ਦੇ ਨੇ, ਤੁਹਾਡੇ ਤੇ ਕੋਈ ਕਰਮ ਨਹੀਂ ਲਾਗੂ ਹੁੰਦਾ। ਨਾ ਚਿੱਤਰੈ, ਚਿੱਤਰ ਦਾ ਅਰਥ ਤਸਵੀਰ, ਫੋਟੋ। ਵਾਹਿਗੁਰੂ ਤੇਰੀ ਤਸਵੀਰ ਨਹੀਂ ਕਿਸੇ ਬਣਾ ਸਕਦੀ। ਕਦੀ ਰੱਬ ਦੀ ਤਸਵੀਰ ਵੇਖੀ ਹੈ ਜੀ? ਨਹੀਂ ਬਣਦੀ ਨਾ। ਮੈਨੂੰ ਇਹ ਗੱਲ ਬੜੀ ਸੋਹਣੀ ਯਾਦ ਆਈ, ਪ੍ਰੋਫੈਸਰ ਪੂਰਨ ਸਿੰਘ ਉਹਨਾਂ ਦਾ ਇੱਕ ਕਿਤਾਬ ਹੈ ਖੁੱਲੇ ਲੇਖ, ਖੁੱਲੇ ਮੈਦਾਨ ਖੁੱਲੇ ਲੇਖ, ਇਹ ਚੁੱਪ ਪ੍ਰੀਤ ਦਾ ਸ਼ਹਿਨਸ਼ਾਹ ਵਪਾਰੀ। ਤੇ ਕਿਉਂਕਿ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਮੈਂ ਫਿਰ ਲਫ਼ਜ਼ ਵਰਤਣ ਲੱਗਾ, ਪ੍ਰੋਫੈਸਰ ਸ਼ਬਦ ਸੁਣ ਕੇ ਉਤਾਵਲੇ ਨਾ ਹੋਇਓ, ਕਿਉਂਕਿ ਸਮੇਂ ਨਾਲ ਇਹ ਸ਼ਬਦ ਬਹੁਤ ਕੁਝ ਕਰ ਗਿਆ। ਪ੍ਰੋਫੈਸਰ ਦਾ ਪ੍ਰੋਫੈਸਰ ਪੂਰਨ ਸਿੰਘ ਅਧਿਆਤਮਕਵਾਦੀ ਸਨ। ਕੱਲ ਪਰਸੋਂ ਮੈਂ ਅਰਜ਼ ਕੀਤੀ, ਬੰਦਗੀ ਵਾਲੇ ਸਨ। ਉਹਨੇ ਇੱਕ ਕਿਤਾਬ ਲਿਖੀ, ਉਹ ਚ ਲਿਖਦਾ ਕਲਗੀ ਵਾਲੇ ਦੀ ਛਵੀ। ਛਵੀ ਦਾ ਅਰਥ ਸਵਰੂਪ ਚਿਹਰਾ। ਉਹ ਕਹਿੰਦਾ ਮੇਰੇ ਮਨ ਚ ਆਇਆ ਮੈਂ ਗੁਰੂ ਗੋਬਿੰਦ ਸਿੰਘ ਜੀ ਨਾਲ ਤਸਵੀਰ ਬਣਾਵਾਂਗਾ। ਕਹਿੰਦਾ ਮੈਂ ਰੰਗਾਂ ਦਾ ਡੱਬਾ ਚੁੱਕਿਆ, ਕਿਹਨੂੰ ਪੁੱਛਾਂ ਜੀ? ਕਹਿੰਦਾ ਮੈਂ ਸਤਲੁਜ ਕੋਲ ਚਲਾ ਗਿਆ ਵੀ ਇਹ ਤਾਂ ਬੜੀ ਦੇਰ ਦਾ ਵਗਦਾ, ਜਦੋਂ ਮਹਾਰਾਜ ਆਰ ਪਾਰ ਆਉਂਦੇ ਸਨ, ਜਦੋਂ ਰਤਨ ਰਾਏ ਆਇਆ ਸੀ ਸਾਮ ਦਾ ਰਾਜਾ ਘੋੜੇ ਸ਼ਸਤਰ ਲੈ ਕੇ, ਤੇ ਮਹਾਰਾਜ ਉਹਦੇ ਨਾਲ ਖੇਡਦੇ ਸਨ, ਇਹਦੇ ਕਿਨਾਰੇ ਜਲ ਕ੍ਰੀੜਾ ਕਰਦੇ ਸਨ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਗੁਰੂ ਗੋਬਿੰਦ ਸਿੰਘ ਕਿਹੋ ਜਿਹੇ ਸਨ, ਤੈਨੂੰ ਪਤਾ ਹੈ ਨਾ, ਤੂੰ ਤੇ ਸੁੱਕਿਆ ਹੀ ਨਹੀਂ ਉਦਣ ਦਾ। ਕਹਿੰਦਾ ਮੈਂ ਤਸਵੀਰ ਬਣਾਈ ਪੁੱਛ ਪੁਛਾ ਕੇ ਤੇ ਸਾਰਾ ਦਿਨ ਬਣਾ ਕੇ ਮੈਂ ਜਲ ਪ੍ਰਵਾਹ ਕਰਤੀ, ਨਹੀਂ ਇਹ ਇਹ ਅਕਾਲ ਦੇ ਸੁੱਧ ਦੀ ਫੋਟੋ ਨਹੀਂ ਹੋ ਸਕਦੀ। ਕਹਿੰਦਾ ਦੂਜੇ ਦਿਨ ਬਣਾਈ ਤੇ ਕਹਿੰਦਾ ਸਤਲੁਜ ਨੂੰ ਪੁੱਛਾਂ ਬੋਲਦੀ ਕੋਈ ਨਹੀਂ, ਤੁਰਿਆ ਜਾਂਦਾ ਬਸ। ਮੇਰੇ ਮਨ ਚ ਆ ਚਲ ਪੌਂਟੇ ਦੀ ਜਮਨਾ ਤੋਂ ਪੁੱਛਨੇ, ਉਹ ਵੀ ਮਹਾਰਾਜ ਦਰਿਆ ਦੇ ਕੰਢੇ। ਕਹਿੰਦਾ ਮੈਂ ਪੁੱਛਣਾ ਚਾਹੁੰਦਾ ਸੀ ਵੀ ਜਦੋਂ ਕਵੀ ਦਰਬਾਰ ਹੋਇਆ ਤੇ ਅਕਾਲ ਦੀ ਉਸਤਤ ਜਦੋਂ ਤੂੰ ਹੀ ਤੂੰ ਹੀ ਦਾ ਅਲਾਪ ਲਾਇਆ ਤੇ ਉਸ ਅਲਾਪ ਨੇ ਤੇਰੇ ਪਾਣੀ ਨੂੰ ਵੀ ਸ਼ਾਂਤ ਕਰ ਦਿੱਤਾ, ਜਦੋਂ ਤੂੰ ਹੀ ਤੂੰ ਹੀ ਨੇ ਤੈਨੂੰ ਸ਼ਾਂਤ ਕੀਤਾ ਉਦੋਂ ਮੁਖ ਕਿਹੋ ਜਿਹਾ ਸੀ ਗੁਰੂ ਗੋਬਿੰਦ ਸਿੰਘ ਦਾ? ਉਹ ਕਹਿੰਦਾ ਵੀ ਜਮਨਾ ਵੀ ਚੁੱਪ, ਅਡਾਰੀ ਦੁੱਖ ਦੀ। ਕਹਿੰਦਾ ਫਿਰ ਮੇਰੇ ਮਨ ਚ ਆਇਆ, ਚੱਲ ਪਟਨਾ ਸਾਹਿਬ ਜਾਂਦੇ ਹਾਂ, ਗੰਗਾ ਦੇ ਕਿਨਾਰੇ ਵੀ ਖੇਡਦੇ ਸਾਂ, ਸਾਰੇ ਦਰਿਆ ਗਿਣੀ ਗਿਆ। ਕਹਿੰਦਾ ਮੈਂ ਜਾ ਕੇ ਗੰਗਾ ਨੂੰ ਪੁੱਛਿਆ, ਤੂੰ ਤਾਂ ਤੜਫਦੀ ਸੈਂ ਇੱਕ ਦਿਨ, ਕਿਉਂਕਿ ਇੱਕ ਵਾਰੀ ਮਹਾਰਾਜ ਬੇੜੀ 'ਚ ਗਏ ਨਾ ਜੀ, ਹੁਣ ਗੰਗਾ ਦੂਰ ਚਲੀ ਗਈ ਹੈ, ਪਹਿਲਾਂ ਕੰਗਣ ਘਾਟ ਬਿਲਕੁਲ ਨੇੜੇ, ਉਹ ਇੰਨਾ ਉਫਾਨ ਉੱਠਿਆ ਪਾਣੀ 'ਚ ਤੇ ਮਹਾਰਾਜ ਨਾ ਆਪਣੇ ਚਰਨਾਂ ਦੀ ਜੋੜਾ ਲਾਹ ਕੇ ਆਪਣੀ ਤਲੀ ਗੰਗਾ ਦੇ ਪਾਣੀ ਛੁਆਈ, ਉਹ ਸ਼ਾਂਤ ਹੋ ਗਈ। ਕਹਿੰਦਾ ਮੈਂ ਪੁੱਛਣਾ ਸੀ ਮਹਾਰਾਜ ਆਪ ਕੈਸੇ, ਉਹ, ਉਹ ਕੈਸੇ ਸਨ ਬਾਲ ਉਮਰ ਚ? ਕਹਿੰਦਾ ਗੰਗਾ ਵੀ ਨਹੀਂ ਬੋਲੀ। ਮਨ ਨੇ ਕਿਹਾ ਚੱਲ ਗੋਦਾਵਰੀ ਨੂੰ ਪੁੱਛਨੇ, ਉਹਦੇ ਤੇ ਕੰਗਣ, ਇੱਥੇ ਕੰਗਣ ਸੱਟੇ ਸਨ, ਉੱਤੇ ਹੀਰਾ ਸੱਟਿਆ ਸੀ, ਇੱਕ ਨਗੀਨਾ ਸੱਟਿਆ। ਦੋ ਗੁਰਦੁਆਰੇ ਨਾ ਹਜ਼ੂਰ ਸਾਹਿਬ, ਇੱਕ ਹੀਰਾ ਘਾਟ ਇੱਕ ਨਗੀਨਾ ਘਾਟ। ਹੀਰਾ ਬਹਾਦਰ ਸ਼ਾਹ ਨੇ ਭੇਟ ਕੀਤਾ ਸੀ, ਨਗੀਨਾ ਵਣਜਾਰੇ ਸਿੱਖ ਨੇ ਭੇਟ ਕੀਤਾ ਸੀ। ਕਹਿੰਦਾ ਮੈਂ ਦੋਵਾਂ ਨੂੰ ਪੁੱਛਿਆ ਕਿ ਜਦੋਂ ਹੀਰਾ ਸੱਟਿਆ ਗੁਰੂ ਗੋਬਿੰਦ ਸਿੰਘ ਦਾ ਤੇਜ ਕੀ ਹੋ ਜਿਹਾ ਸੀ ਜਿਹਨੂੰ ਦੇਖ ਕੇ ਬਹਾਦਰ ਸ਼ਾਹ ਕੰਬ ਗਿਆ। ਜਦੋਂ ਨਗੀਨਾ ਸੱਟਿਆ ਕਹਿਣ ਲੱਗੇ ਗੋਦਾਵਰੀ ਵੀ ਚੁੱਪ ਸੀ। ਤੇ ਆਵਾਜ਼ ਆਈ ਕਿੰਨਾ ਤੋਂ ਪੁੱਛਣਾ ਪਿਆ ਫੋਟੋ ਬਣਾਣੀ, ਇਹਨਾਂ ਨੂੰ ਛੂਹ ਮਿਲ ਗਈ, ਜਿਨ੍ਹਾਂ ਨੂੰ ਛੂਹ ਮਿਲ ਜਾਏ ਉਹ ਬੋਲਣ ਜੋਗੇ ਨਹੀਂ ਰਹਿੰਦੇ।
ਤੂੰ ਕੀ ਬੁਲਾਣਾ ਇਹਨਾਂ ਨੂੰ, ਇਹ ਬੋਲਣਗੇ? ਜੇ ਪੁੱਛਣਾ ਹੀ ਤੇ ਜਾ, ਤਖਤ ਤੇ ਚਲਾ ਜਾ, ਉੱਥੇ ਉਹ ਬੈਠਾ ਜਿਹਨੂੰ ਗੁਰੂ ਗੋਬਿੰਦ ਸਿੰਘ ਮੱਥਾ ਟੇਕ ਗਿਆ ਹੈ। ਵੇਖੋ ਉਸ ਬੰਦੇ ਦੀ ਉਡਾਰੀ ਕੈਸੀ। ਕਹਿੰਦਾ ਉਹਨੂੰ ਪੁੱਛ, ਦਾ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ। ਕਹਿੰਦਾ ਮੈਂ ਰੰਗਾਂ ਦਾ ਡੱਬਾ ਚੁੱਕ ਕੇ ਮਾਰਿਆ ਪਾਣੀ 'ਚ ਤੇ ਇੱਕੋ ਗੱਲ ਕਹੀ, ਅਕਾਲ ਦੀ ਸੁੱਤ ਦੀਆਂ ਫੋਟੋਆਂ ਕਾਲ ਵਿੱਚ ਰਹਿਣ ਵਾਲੇ ਨਹੀਂ ਬਣਾ ਸਕਦੇ। ਸ਼ਬਦ ਬੜੇ ਡੂੰਘੇ ਕਹਿ ਗਿਆ। ਅਕਾਲ ਦੀ ਫੋਟੋ। ਕਹਿੰਦਾ ਮੈਂ ਪੁੱਛਿਆ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ, ਕਹਿਣ ਲੱਗੇ ਗੁਰੂ ਗ੍ਰੰਥ ਸਾਹਿਬ ਨੇ ਸੀਨੇ ਚੋਂ ਆਵਾਜ਼ ਦਿੱਤੀ, ਉਹ ਭਾਈ ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਸੰਤ ਖਾਲਸੇ ਦੇ ਹਿਰਦੇ ਤੇ ਬਣਦੀਆਂ ਨੇ, ਕਾਗਜ਼ਾਂ ਨਹੀਂ ਬਣਦੀਆਂ। ਉਹਦੀਆਂ ਫੋਟੋਆਂ ਥਾਂ ਥਾਂ ਹੁੰਦੀਆਂ ਨੇ। ਕਹਿੰਦਾ ਫਿਰ ਨੰਦ ਲਾਲ ਜੀ ਦੀ ਆਵਾਜ਼ ਆਈ, ਤੀਸਰ ਰੂਪ ਸਿੱਖ ਹੈ ਮੋਰ ਗੁਰਬਾਣੀ ਰਤ ਨਿਸਰ ਪੌਰ, ਜਿਹੜਾ ਬਾਣੀ ਚ ਰਤਿਆ ਉਹ ਮੇਰੀ ਫੋਟੋ ਹੈ। ਮੈਂ ਫਿਰ ਬੇਨਤੀ ਕਰਾਂ, ਵੇਖੋ ਗੱਲ ਕੈਸੇ ਕਮਾਲ ਦੀ ਕਰ ਗਏ, ਬਜਾਏ ਕਿ ਆ ਗਾਲਾਂ ਗੂਲਾਂ ਕੱਢਣ ਦੇ ਫੋਟੋ ਨਾ ਬਣਾਓ, ਆ ਨਾ ਕਰੋ, ਉਹਨੇ ਇੰਨੇ ਕਮਾਲ ਦੀ ਗੱਲ ਕੀਤੀ, ਤਰਕ ਹੀ ਨਹੀਂ ਕਰ ਸਕਦਾ ਕੋਈ। ਤੇ ਮਹਾਰਾਜ ਕਹਿੰਦੇ ਰੱਬ ਦੀ ਫੋਟੋ ਕੌਣ ਬਣਾਏਗਾ ਜੀ? ਹਜ਼ੂਰ ਨੇ ਫਰਮਾਇਆ ਕਿ ਪਾਰ ਬ੍ਰਹਮ ਪਰਮੇਸ਼ਵਰ ਜਿਹੜਾ ਹੈ ਨਾ ਚਿੱਤਰੈ, ਹਾਂ ਸਾਰੇ ਚਿੱਤਰ ਉਹਨੇ ਬਣਾਏ ਨੇ, ਚੱਚਾ ਰਚਤ ਚਿੱਤਰ ਹੈ ਭਾਰੀ, ਤਜ ਚਿੱਤਰੈ ਚੇਤੋ ਚਿਤਕਾਰੀ, ਚਿੱਤਰ ਬਚਿੱਤਰ ਐਹਾ ਵਤੇਰਾ, ਤਜ ਚਿੱਤਰੈ ਚਿਤ ਰਾਖ ਚਤੇਰਾ। ਚਤੇਰੇ ਦਾ ਚਿੱਤਰ ਨਹੀਂ ਕਿਸੇ ਬਣਾ ਸਕਣਾ। ਉਹ ਪਾਰ ਬ੍ਰਹਮ ਪਰਮੇਸ਼ਵਰ ਨਾ ਚਿੱਤਰੈ ਨਾ ਮਿੱਤਰੈ, ਉਹਦਾ ਕੋਈ ਮਿੱਤਰ ਨਹੀਂ। ਮਿੱਤਰਤਾ ਲਈ ਮੈਂ ਫਿਰ ਅਰਜ਼ ਕੀਤੀ ਬਰਾਬਰਤਾ ਚਾਹੀਦੀ ਹੈ। ਅੱਗੇ ਗੁਰੂ ਜੀ ਕਹਿੰਦੇ ਨੇ ਭਾਈ ਕਿ ਯਾਦ ਰੱਖੀ ਪਰੇ ਹੈ, ਉਹ ਸੱਚੀ ਮੁੱਚੀ ਜੀ ਜੀਵਾਂ ਤੋਂ ਪਰੇ, ਪਰੇ ਦਾ ਅਰਥ ਨਿਰਲੇਪ ਹੈ। ਪਰੇ ਦਾ ਅਰਥ ਅੱਗੇ ਹੁਣ ਭਰ ਕੇ ਆਇਆ ਨਾ, ਚੱਤਰ ਚੱਕਰ ਪਾਸੇ ਤੇ ਪਰੇ ਆਗੇ ਦਾ ਅਰਥ ਹੈ ਜ਼ਰੂਰ, ਪਰ ਇਹ ਸਾਡੀ ਤਰ੍ਹਾਂ ਲੁਪਤ ਨਹੀਂ, ਨਿਰਲੇਪ ਹੈ। ਅੱਗੇ ਗੁਰੂ ਜੀ ਕਹਿੰਦੇ ਆ ਪਵਿੱਤਰ ਹੈ, ਗੁਰਮੁਖੋ ਇੰਨਾ ਸ਼ੁੱਧ ਹੈ, ਇੰਨਾ ਪਵਿੱਤਰ ਵਿੱਚ ਮੈਲ ਹੈ ਹੀ ਕੋਈ ਨਹੀਂ, ਬਿਲਕੁਲ ਨਿਰਮਲ। ਹਜ਼ੂਰ ਨੇ ਬਚਨ ਕੀਤਾ। ਅੱਗੇ ਹੈ ਪਰਥੀਸੈ, ਇਹ ਦੋ ਸ਼ਬਦ ਨੇ ਜੀ, ਪ੍ਰਿਥੀ ਪਲੱਸ ਈਸ, ਈਸ ਦਾ ਅਰਥ ਹੈ ਮਾਲਕ, ਸ਼ਬਦ ਬਣਾ ਦਿੱਤਾ ਪ੍ਰਥੀਸੈ, ਪ੍ਰਿਥਵੀ ਦਾ ਮਾਲਕ ਉਹ ਆਪ ਹੈ। ਪ੍ਰਥੀਸੈ ਸਮਝ ਗਏ ਨਾ, ਪ੍ਰਿਥਵੀ, ਪ੍ਰਿਥਵੀ ਬਾਰੇ ਨੇ ਇੱਥੇ ਸ਼ਬਦ ਵਰਤਿਆ, ਪ੍ਰਿਥੀ ਪਲੱਸ ਈਸ, ਪ੍ਰਿਥਵੀ ਦਾ ਮਾਲਕ। ਅੱਗੇ ਜੀ ਆਦੀਸੈ, ਇਹ ਸ਼ਬਦ ਸੁਣਿਓ, ਆਦ ਈਸ਼ਵਰ ਈਸੈ, ਆਦੀਸੈ, ਇਹਦਾ ਅਰਥ ਹੋ ਗਿਆ ਉਹ ਸਭ ਦਾ ਮੁੱਢ ਹੈ, ਸਭ ਦਾ ਮਾਲਕ ਹੈ। ਅਦ੍ਰਿਸੈ, ਦ੍ਰਿਸ਼ੈ ਦਾ ਅਰਥ ਦੇਖਣਾ, ਤੇ ਐੜਾ ਅਗੇਤਰ ਲੱਗਾ ਅਦ੍ਰਿਸ਼ੈ, ਉਹ ਦਿਸਣ ਵਾਲਾ ਨਹੀਂ। ਅੱਗੇ ਅਕ੍ਰਿਸੈ, ਇਹ ਵਾਹਿਗੁਰੂ ਜੀ ਸ਼ਬਦ ਵਰਤਿਆ ਅਦ੍ਰਿਸੈ ਅਕ੍ਰਿਸੈ। ਅਕ੍ਰਿਸੈ ਉਹ ਦਿਨ ਮੈਂ ਅਰਥ ਕੀਤਾ ਸੀ, ਇੱਕ ਕਿਰਸ ਦਾ ਅਰਥ ਹੁੰਦਾ ਖਿੱਚਣਾ, ਹਾਂਜੀ ਕ੍ਰਿਸ਼, ਇੱਥੇ ਕ੍ਰਿਸ ਦਾ ਅਰਥ ਹੈ ਕਮਜ਼ੋਰ, ਲਿੱਸਾ ਹੋ ਜਾਣਾ। ਅਕ੍ਰਿਸੈ ਦਾ ਅਰਥ ਹੈ ਉਹ ਕਦੀ ਲਿੱਸਾ ਹੋਣ ਵਾਲਾ ਨਹੀਂ, ਉਹਨੇ ਕਦੀ ਕਮਜ਼ੋਰ ਨਹੀਂ ਹੋਣਾ। ਕਮਜ਼ੋਰ ਉਹ ਹੁੰਦੇ ਨੇ ਜਿਹੜੇ ਸਮੇਂ ਅਧੀਨ ਹੁੰਦੇ ਆ।